Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਪੰਜਾਬੀ ਅਦਾਕਾਰ ਸਤਿੰਦਰ ਸੱਤੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪੁੱਜੀ, ਜਿੱਥੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਸਤਿੰਦਰ ਸੱਤੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੰਗਲਾ ਪੰਜਾਬ ਪ੍ਰੋਗਰਾਮ ਜੋ ਅੰਮ੍ਰਿਤਸਰ ਵਿੱਚ ਚਲਾਇਆ ਜਾ ਰਿਹਾ ਹੈ, ਉਸ ਵਿੱਚ ਸ਼ਿਰਕਤ ਕਰਨ ਦੇ ਲਈ ਪੁੱਜੇ ਸੀ। ਉਹਨਾਂ ਕਿਹਾ ਕਿ ਕਿਸਾਨ ਦੇਸ਼ ਦਾ ਅੰਨਦਾਤਾ ਹੈ ਤੇ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸਰਕਾਰਾਂ ਨੂੰ ਇਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਸਿਫਤੀ ਦਾ ਘਰ ਸ਼ਹਿਰ ਅੰਮ੍ਰਿਤਸਰ, ਨਗਰੀ ਏ ਮੇਰੇ ਸੋਢੀ ਸੁਲਤਾਨ ਦੀ। ਸੋ ਇਹ ਤੇ ਉਹ ਘਰ ਹੈ ਜਿਸ ਨੇ ਸਭ ਕੁਝ ਦਿੱਤਾ। ਇੱਥੇ ਆਉਣਾ ਤੇ ਬੜੇ ਜਦੋਂ ਬਾਬਾ ਆਵਾਜ਼ ਦੇਵੇ ਤੇ ਬੰਦਾ ਉਦੋਂ ਹੀ ਆ ਸਕਦਾ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਨੂੰ ਲੱਗਦਾ ਹਰ ਬੰਦੇ ਦੀ ਜਿਹੜਾ ਅੰਮ੍ਰਿਤ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਂਦਾ ਕਿ ਉਹ ਇਸ ਦਰ 'ਤੇ ਜ਼ਰੂਰ ਮੱਥਾ ਟੇਕ ਕੇ ਆਏ। ਸੋ ਅੱਜ ਸਾਨੂੰ ਵੀ ਬਾਬਾ ਜੀ ਨੇ ਇਹ ਆਵਾਜ਼ ਦਿੱਤੀ ਹੈ ਤੇ ਅਸੀਂ ਦਰਸ਼ਨਾਂ ਲਈ ਆਏ ਹਾਂ। ਸਰਬੱਤ ਦੇ ਭਲੇ ਦੀ ਅਰਦਾਸ ਹੈ ਕਿ ਪੂਰੀ ਧਰਤੀ ਜਿਹੜੀ ਉਹ ਅਮਨੋ ਅਮਾਨ ਦੇ ਨਾਲ ਰਵੇ, ਲੋਕਾਂ ਦੇ ਘਰਾਂ 'ਚ, ਦਰਾਂ 'ਚ ਸੁੱਖ ਜ਼ਰੂਰ ਹੋਵੇ, ਸ਼ਾਂਤੀ ਹੋਵੇ, ਅਮਨ ਹੋਵੇ। ਦੇਖੋ, ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਇਹ ਦੱਸੀਏ ਕਿ ਜਿਹੜਾ ਅਸਲ 'ਚ ਪੰਜਾਬ ਹੈ, ਜਿਹੜਾ ਅਸੀਂ ਕਿਤਾਬਾਂ 'ਚ ਪੜ੍ਹਦੇ ਸੀਗੇ, ਮੇਲਿਆਂ ਦਾ, ਤਿਉਹਾਰਾਂ ਦਾ, ਮੇਜ਼ਬਾਨੀ ਦਾ, ਪੰਜਾਬੀ ਜਿਹੜੀ ਵਾਈਬ੍ਰੇਸ਼ਨ ਹੈ ਇੱਕ, ਜਿਹਨੂੰ ਕਹਿੰਦੇ ਨਾ ਵੀ ਇੱਕ ਰੰਗਾਂ ਦਾ, ਉਹ ਕਿਤਾਬਾਂ ਦਾ, ਮਾਂ ਬੋਲੀ ਦਾ, ਉਹ ਸਾਰੇ ਪੂਰੇ ਦੇ ਪੂਰੇ ਜਿਹਨੂੰ ਕਹਿੰਦੇ ਨਾ ਗੁਲਦਸਤੇ ਨੂੰ ਪੰਜਾਬ ਸਰਕਾਰ ਨੇ ਰੰਗਲੇ ਪੰਜਾਬ ਫੈਸਟੀਵਲ ਦੇ ਜ਼ਰੀਏ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਵਧਾਈ ਦੇਣਾ ਚਾਹੁੰਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ। ਦੇਖੋ, ਕਿਸਾਨੀ ਸਾਡੀ ਜਾਨ ਹੈ ਤੇ ਕਿਸਾਨ, ਅਸੀਂ ਆਪ ਕਿਸਾਨ ਪਰਿਵਾਰ ਤੋਂ ਹਾਂ। ਕੋਈ ਬੰਦਾ ਹੋਏਗਾ ਜਿਹਦੀ ਜ਼ਮੀਨ ਨਹੀਂ ਹੋਏਗੀ ਜਿਹੜਾ ਪੰਜਾਬ 'ਚ ਰਹਿੰਦਾ। ਸੋ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਲੜਾਈ ਜਿਹੜੀ ਹੈ ਇਹ ਮਤਲਬ ਉਹ ਆਪਣੇ ਲਈ ਨਹੀਂ ਲੜ ਰਹੇ, ਉਹ ਸਾਡੇ ਸਾਰਿਆਂ ਦੇ ਲਈ ਲੜ ਰਹੇ ਨੇ ਔਰ ਜਿਹੜਾ ਅੰਨਦਾਤਾ ਹੈ ਉਹਦੇ ਲਈ ਤਾਂ ਜਾਨ ਵੀ ਹਾਜ਼ਰ ਹੈ। ਸੋ ਅਸੀਂ ਤਾਂ ਸਦਾ ਹੀ ਉਹਨਾਂ ਦੇ ਨਾਲ ਹਮੇਸ਼ਾ ਹੀ ਖੜ੍ਹੇ ਰਹੇ ਹਾਂ ਔਰ ਅਸੀਂ ਆਪ ਕਿਸਾਨੀ ਪਰਿਵਾਰ 'ਚੋਂ ਆ, ਇਸ ਕਿੱਤੇ 'ਚੋਂ ਆ। ਸੋ ਸਾਡਾ ਤਾਂ ਹਮੇਸ਼ਾ ਹੀ ਅਸੀਂ ਸਾਡਾ ਖੜ੍ਹਨਾ ਬਣਦਾ।